Wamiqa Gabbi ਕਈ ਭਾਸ਼ਾਵਾਂ ਦੀਆਂ ਫਿਲਮਾਂ 'ਚ ਕਰ ਚੁੱਕੀ ਹੈ ਕੰਮ। ਜਾਣਾਂਗੇ ਉਹਨਾਂ ਦੇ ਕਰੀਅਰ ਦੇ ਨਾਲ ਰਿਲੇਟਡ ਕੁਝ ਖਾਸ ਗੱਲਾਂ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਅੱਜ ਅਸੀਂ ਗੱਲ ਕਰਾਂਗੇ Wamiqa Gabbi ਦੀ, ਜਿਨ੍ਹਾਂ ਦੀ ਦਿਲਕਸ਼ ਅਦਾਵਾਂ ਦੀ, ਜਿਨ੍ਹਾਂ ਦੀ ਅੱਖਾਂ ਦੀ ਖੂਬਸੂਰਤੀ ਦਾ ਹਰ ਕੋਈ ਦੀਵਾਨਾ ਹੈ। ਉਹਨਾਂ ਨੂੰ ਨੈਸ਼ਨਲ ਕ੍ਰਸ਼ ਤੱਕ ਘੋਸ਼ਿਤ ਕਰ ਦਿੱਤਾ ਗਿਆ ਸੀ ਇੱਕ ਸਮੇਂ ਦੇ ਲਈ। ਦੱਸ ਦਈਏ ਕਿ ਵਾਮਿਕਾ, ਜਿਨ੍ਹਾਂ ਦੀ ਪੰਜਾਬੀ ਇੰਡਸਟਰੀ ਦੇ ਵਿੱਚ ਤਾਂ ਚੰਗੀ Fan Following ਹੈ ਤੇ Bollywood ਦੇ ਵਿੱਚ ਵੀ ਅੱਜ ਦੇ ਸਮੇਂ 'ਚ ਉਹ ਕੰਮ ਕਰਦਿਆਂ ਹੋਇਆਂ ਤੇ ਆਪਣੇ ਕੰਮ ਦੀ ਤਾਰੀਫ ਵੀ ਬਟੋਰਦਿਆਂ ਹੋਇਆਂ ਨਜ਼ਰ ਆਉਂਦੇ ਆ। ਅੱਜ ਅਸੀਂ ਗੱਲ ਕਰਾਂਗੇ ਵਾਮਿਕਾ ਦੀ, ਜਿਨ੍ਹਾਂ ਦੇ ਵੱਲੋਂ ਬਹੁਤ ਛੋਟੀ ਉਮਰ ਦੇ ਵਿੱਚ, ਮਹਿਜ਼ ਅੱਠ ਸਾਲ ਦੀ ਉਮਰ ਦੇ ਵਿੱਚ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਗਈ ਸੀ ਤੇ ਇਹ ਕੋਈ Bollywood ਦੇ ਵਿੱਚ ਸ਼ੁਰੂਆਤ ਨਹੀਂ ਹੋਈ ਸੀ, ਸਗੋਂ ਪੰਜਾਬੀ ਇੰਡਸਟਰੀ ਦੇ ਵਿੱਚ ਹੀ ਉਹਨਾਂ ਦੇ ਵੱਲੋਂ ਇੱਕ ਸੀਰੀਅਲ 'ਚ ਕੰਮ ਕੀਤਾ ਗਿਆ ਸੀਗਾ, ਜਿਸ ਤੋਂ ਬਾਅਦ ਉਹਨਾਂ ਨੂੰ ਅਗਰ ਕਹੀਏ ਕਿ ਫੇਮ ਜੋ ਸੀਗਾ ਤੂੰ ਮੇਰਾ ਬਾਈ ਮੈਂ ਤੇਰਾ ਬਾਈ ਫਿਲਮ ਦੇ ਨਾਲ ਮਿਲਿਆ ਸੀ, ਜਿੱਥੇ ਉਹਨਾਂ ਨੂੰ ਇੱਕ ਵੱਡੀ ਪਪੂਲੈਰਿਟੀ ਹਾਸਲ ਹੋਈ ਸੀ। ਵੈਸੇ Wamiqa Gabbi ਪੰਜਾਬੀ ਔਰ Bollywood ਤੋਂ ਇਲਾਵਾ ਹੋਰ ਵੀ ਫਿਲਮਾਂ ਦੇ ਵਿੱਚ ਕੰਮ ਕਰ ਚੁੱਕੇ ਆ। ਉੱਥੇ ਜੇ ਵਾਮਿਕਾ ਦੀ ਗੱਲ ਕਰੀਏ ਤੇ ਉਹਨਾਂ ਦਾ ਜਨਮ ਉਨੱਤੀ ਸਤੰਬਰ ਉੱਨੀ ਸੌ ਤਿਰਾਨਵੇਂ ਨੂੰ ਚੰਡੀਗੜ੍ਹ ਦੇ ਵਿੱਚ ਹੀ ਹੋਇਆ ਸੀ। ਉਹਨਾਂ ਦੇ ਪਿਤਾ ਦਾ ਨਾਮ ਗੋਵਰਧਨ ਗੱਬੀ ਹੈ, ਜੋ ਕਿ ਇੱਕ ਪੰਜਾਬੀ ਲੇਖਕ, ਤੇ ਉਹਨਾਂ ਦੀ ਜੋ ਮੰਮੀ ਹੈ ਉਹ ਰਾਜਕੁਮਾਰੀ, ਇੱਕ ਸਾਇੰਸ ਟੀਚਰ ਰਹਿ ਚੁੱਕੇ ਨੇ। ਵਾਮਿਕਾ ਦੀ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਕਾਫੀ ਹਿੱਟ ਫਿਲਮਾਂ ਜੋ ਆ ਦਿੱਤੀਆਂ ਗਈਆਂ ਨੇ। ਵੱਖ-ਵੱਖ ਤਰੀਕੇ ਦੇ ਕਿਰਦਾਰ ਨਿਭਾ ਕੇ ਉਹਨਾਂ ਨੇ ਦਰਸ਼ਕਾਂ ਦਾ ਦਿਲ ਜਿੱਤਿਆ ਹੈ। ਕੁਝ ਟਾਈਮ ਪਹਿਲਾਂ ਹੀ ਉਹਨਾਂ ਦੀ ਸੀਰੀਜ਼ ਬਹੁਤ ਸਾਰੀਆਂ ਰਿਲੀਜ਼ ਹੋਈਆਂ ਨੇ, ਜਿਨ੍ਹਾਂ ਦੇ ਨਾਲ ਉਹਨਾਂ ਨੇ ਇੱਕ ਵਧੀਆ ਨਾਮ ਜੋ ਆ ਕਮਾਇਆ ਤੇ ਦਰਸ਼ਕਾਂ ਦੇ ਦਿਲਾਂ 'ਚ ਇੱਕ ਖਾਸ ਥਾਂ ਵੀ ਬਣਾਈ ਹੈ। Wamiqa Gabbi ਨੇ ਦੋ ਹਜ਼ਾਰ ਸੱਤ ਦੇ ਵਿੱਚ ਫਿਲਮ ਜਬ ਵੀ ਮੈਟ ਦੇ ਨਾਲ Bollywood ਦੇ ਵਿੱਚ ਡੈਬਿਊ ਕੀਤਾ ਸੀਗਾ। ਇੱਕ ਰੋਮਾਂਟਿਕ ਫਿਲਮ ਸੀਗੀ ਜਿਸ ਦੇ ਵਿੱਚ ਉਹ ਇੱਕ ਛੋਟੇ ਜਿਹੇ ਕਿਰਦਾਰ 'ਚ ਨਜ਼ਰ ਆਏ ਸੀਗੇ। ਇਸ ਤੋਂ ਇਲਾਵਾ ਐਕਟਰੈਸ ਮਲਿਆਲਮ ਫਿਲਮ ਗੋਦਾ ਵਿੱਚ ਵੀ ਨਜ਼ਰ ਆਏ ਸੀਗੇ। ਫਿਲਮ ਗੋਦਾ ਵਿੱਚ ਟੋਵੀਨੋ ਥਾਮਸ ਦੇ ਨਾਲ ਮੇਨ ਲੀਡ ਦੇ ਵਿੱਚ ਨਜ਼ਰ ਆਏ ਸੀ। Wamiqa Gabbi ਨੇ ਆਪਣੀ ਮਿਹਨਤ, ਲਗਨ ਤੇ ਆਪਣੀ ਖੂਬਸੂਰਤ ਅਦਾਕਾਰੀ ਸਦਕੇ ਇੱਕ ਬਿਹਤਰੀਨ ਅਦਾਕਾਰ ਵਜੋਂ ਉੱਭਰ ਕੇ ਉਹ ਸਾਹਮਣੇ ਆਏ ਆ। ਦੱਸ ਦਈਏ ਕਿ ਵਾਮਿਕਾ ਦੀ ਐਕਟਿੰਗ ਦੇ ਨਾਲ ਨਾਲ ਉਹਨਾਂ ਦੀਆਂ ਅਦਾਵਾਂ ਵੀ ਅਕਸਰ ਸੋਸ਼ਲ ਮੀਡੀਆ ਉੱਤੇ ਵਾਇਰਲ ਹੁੰਦੀਆਂ। ਜਦੋਂ ਉਹ ਕਿਸੇ ਏਅਰਪੋਰਟ ਦੇ ਉੱਤੇ ਸਪੌਟ ਹੁੰਦੇ ਆ ਤਾਂ ਉਹਨਾਂ ਦੀ ਲੁੱਕ ਦੇ ਤਾਂ ਹਰ ਕੋਈ ਕ੍ਰੇਜ਼ੀ ਹੋ ਜਾਂਦਾ ਹੈ। ਉਹਨਾਂ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਉੱਤੇ ਟ੍ਰੈਂਡ ਕਰਦੀਆਂ। ਤੁਹਾਨੂੰ Wamiqa Gabbi ਕਿਵੇਂ ਦੀ ਲੱਗਦੀ ਹੈ, ਸਾਨੂੰ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਨੂੰ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ।